ਆ ਮੇਰੇ ਪਿੱਛੇ ਵੇਖੋ, ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ, ਇਹ ਤਸਵੀਰ ਕੋਈ ਨਾਲੇ ਦੀ ਤਸਵੀਰ ਨਹੀਂ ਜਿਹੜਾ ਆਪਾਂ ਕਹਿ ਦਈਏ ਗੰਦੇ ਨਾਲੇ ਦਾ ਹੁੰਦਾ।
ਡੇਢ ਸਾਲ ਹੋ ਗਿਆ ਆ ਬਿਲਡਿੰਗ ਬਣਾਈ ਜਾਂਦੇ, ਗਡਾਊਨ ਬਣਾਈ ਜਾਂਦੇ ਕਾਰੋਬਾਰ ਕਰਨ ਵਾਸਤੇ, ਠੀਕ ਹੈ ਜੀ। ਡੇਢ ਸਾਲ ਦੀ ਅਸੀਂ ਤਾਂ ਇੱਥੇ ਆਹ ਨਰਕ ਭਰੀ ਜ਼ਿੰਦਗੀ ਦੇਖ ਰਹੇ ਹਾਂ। ਕੋਈ ਸਾਡੇ ਨਾਲ ਆ ਕੇ ਨਹੀਂ ਖੜਦਾ ਹੈਗਾ। ਅਸੀਂ ਬਹੁਤ ਦੁਖੀ ਹਾਂ। ਛੋਟੇ ਛੋਟੇ ਬੱਚੇ ਦੇਖੋ ਕਿਵੇਂ ਡੇਂਗੂ ਨਾਲ ਪੀੜਤ ਹੋਏ ਪਏ ਆ। ਸਰਦੇ ਵਰਦੇ ਲੋਕ ਆਪਦੇ ਘਰਾਂ 'ਚ ਏਸੀਆਂ 'ਚ ਵੜ ਕੇ ਆਰਾਮ ਨਾਲ ਬੈਠੇ ਨੀਂਦ ਲੈ ਰਹੇ ਆ ਤੇ ਆਹ ਦੇਖੋ ਇੱਥੇ ਗਰੀਬ ਪਬਲਿਕ ਕਿਵੇਂ ਘੁੱਟ-ਘੁੱਟ ਕੇ ਮਰੀ ਜਾਂਦੀ।
ਐਮਸੀ ਕੁਛ ਨਹੀਂ ਸੁਣਦੀ ਕਿਸੇ ਦੀ। ਉਹ ਕਹਿੰਦੀ ਮੈਂ ਕਿਸੇ ਦਾ ਕੁਛ ਨਹੀਂ ਕਰਦੀ, ਆਪਦਾ ਸੋਚੋ ਸਮਝੋ, ਆਪਦਾ ਜੇ ਮਰਜ਼ੀ ਕਰੋ।
ਕੋਈ ਹੱਲ ਨਹੀਂ ਹੈਗਾ। ਸਾਡੇ ਘਰਾਂ 'ਚ ਪਾਣੀ ਵੜਦਾ ਹੈ ਵੀਰੇ। ਅਸੀਂ ਮਸਾਂ ਸੌਂਦੇ, ਸਾਡੇ ਜਵਾਕ ਬਿਮਾਰ ਆ। ਵੇਖੋ ਅੱਖਾਂ ਦਾ ਹਾਲ ਵੇਖੋ ਸਾਡੇ ਜਵਾਕਾਂ ਦਾ। ਡੇਲੀ ਲੜਾਈ ਹੁੰਦੀ ਹੈ, ਇੱਕ ਦੂਜੇ ਦੇ ਸਰ ਪਾੜੇ ਜਾਂਦੇ ਆ। ਅਸੀਂ ਕਿੱਥੋਂ ਕੀ ਕਰੀਏ? ਅਸੀਂ ਬਾਹਰੋਂ ਆ ਕੇ ਇੱਥੇ ਵਸ ਗਏ, ਮਜ਼ਦੂਰੀ ਕਰਦੇ ਆ, ਇੱਥੇ ਰਹਿੰਦੇ ਆ, ਪਰ ਸਾਡਾ ਕੋਈ ਸੁਣਵਾਈ ਨਹੀਂ ਹੋਣੀ।
ਸੀਵਰੇਜ ਦੇ ਗੰਦੇ ਪਾਣੀ ਨਾਲ ਹੈ। ਅਸੀਂ ਬਾਰਾਂ ਪੰਦਰਾਂ ਹਜ਼ਾਰ ਦੀ ਪਾਪੂਲੇਸ਼ਨ, ਅਸੀਂ ਤਾਂ ਨਹੀਂ ਬਚਣਾ।
ਪਰ ਹੁਣ ਮਹੱਲੇ ਵਾਲਿਆਂ ਦਾ ਬਹੁਤ ਬੁਰਾ ਹਾਲ ਹੈ। ਸਰਵੇ ਕਰਾ ਹੀ ਦਿੱਤਾ ਤੁਹਾਨੂੰ, ਤੁਸੀਂ ਦੇਖ ਹੀ ਲਿਆ। ਆਹ ਮਾਤਾ ਬੋਲੀ ਰੋਈ ਜਾਂਦੀ, ਉਹਦਾ ਘਰ ਡਿੱਗਣ ਵਾਲਾ, ਰਿਕਸ਼ਾ ਤੇ ਲਾ ਕੇ ਉਹ ਕ- ਵਿਚਾਰੇ ਮਿਹਨਤ ਮਜ਼ਦੂਰੀ ਕਰਦੇ ਆ। ਬਹੁਤ ਬੁਰਾ ਹਾਲ ਹੈ।
ਤੇ ਅਸੀਂ ਤਾਂ ਨਰਕ ਦੇ ਵਿੱਚ ਡੁੱਬੇ ਪਏ ਆ। ਸਾਡੀਆਂ ਗੱਡੀਆਂ ਵੀ ਦੋ ਤਿੰਨ ਪਲਟ ਗਈਆਂ ਹੈ। ਸਾਡਾ ਸਮਾਨ ਇੰਨਾ ਆਉਂਦਾ, ਅਰਬੋਂ ਰੁਪਈਆ ਸਮਾਨ ਲਿਆਉਂਦੇ ਆ ਤੋ ਮਿੱਟੀ ਹੋ ਜਾਂਦਾ ਸਾਡਾ ਪਾਣੀ 'ਚ ਡਿੱਗ ਕੇ।
ਆ ਵੇਖੋ ਜਿਹੜੇ ਮਜ਼ਦੂਰ ਆ, ਆ ਜਵਾਕ ਵੇਖੋ ਇੱਧਰ ਇੱਕ, ਆ ਪਾਣੀ ਵੇਖੋ ਕਿੰਨਾ ਗੰਦਾ। ਇਹ ਗਰੀਬਾਂ ਨੂੰ ਬਿਮਾਰੀ ਨਾ ਲੱਗੂ ਤਾਂ ਹੋਰ ਕੀ ਲੱਗੂ? ਇਹ ਸੜਕ ਵੇਖੋ ਸਾਰੀ ਮੇਰੇ ਹਿਸਾਬ ਨਾਲ ਦੋ ਤਿੰਨ ਕਰਮਾਂ ਦੀ ਆ ਤੇ ਜਿਹੜੇ ਪੂਰੀ ਪਾਣੀ ਨਾਲ ਭਰੀ ਆ। ਪਾਣੀ ਵੇਖੋ, ਫੁੱਟ ਫੁੱਟ ਪਾਣੀ ਦੇ ਵਿੱਚ ਆ ਗਰੀਬ ਲੋਕ ਜਾ ਰਹੇ ਨੇ। ਸ਼ਰਮ ਚਾਹੀਦੀ ਹੈ ਪ੍ਰਸ਼ਾਸਨ ਨੂੰ ਮਾੜੀ ਮੋਟੀ। ਅਸੀਂ ਖੜੇ ਹਾਂ ਜੈਤੋ ਦੀ ਪੀਰਖਾਨਾ ਬਸਤੀ ਦੇ ਵਿੱਚ। ਪੀਰਖਾਨਾ ਬਸਤੀ ਦੇ ਲੋਕ ਇੱਕ ਨਰਕ ਭਰੀ ਜ਼ਿੰਦਗੀ ਕੱਟ ਰਹੇ ਨੇ। ਆ ਮੇਰੇ ਪਿੱਛੇ ਵੇਖੋ, ਜਿਹੜੀ ਤੁਸੀਂ ਤਸਵੀਰ ਵੇਖ ਰਹੇ ਹੋ, ਇਹ ਤਸਵੀਰ ਕੋਈ ਨਾਲੇ ਦੀ ਤਸਵੀਰ ਨਹੀਂ ਜਿਹੜਾ ਆਪਾਂ ਕਹਿ ਦਈਏ ਗੰਦੇ ਨਾਲੇ ਦਾ ਹੁੰਦਾ। ਆਹ ਵੇਖੋ, ਜਾਣੀ ਕਿ ਇਹ ਇੱਕ ਨਾਲੇ ਦਾ ਰੂਪ ਧਾਰਿਆ ਉਹ ਸੜਕ ਹੈ। ਜਿਹੜੀ ਸੜਕ ਹੈ ਪੂਰਾ ਦਰਿਆ ਜਾਣੀ ਕਿ ਨਦੀ ਬਣ ਚੁੱਕੀ ਹੈ। ਇਸ ਦੇ ਉੱਤੋਂ ਦੀ ਬੰਦਾ ਨਾ ਪੈਦਲ ਨਾ ਉਂਝ ਜਾ ਸਕਦਾ। ਇਹ ਜਿਹੜਾ ਸਾਡਾ ਪ੍ਰਸ਼ਾਸਨ ਹੈ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਜਦੋਂ ਵੋਟਾਂ ਲੈਣ ਆਉਂਦੀਆਂ ਲੈਣੀਆਂ ਹੁੰਦੀਆਂ ਤੇ ਉਦੋਂ ਇਹਨਾਂ ਲੋਕਾਂ ਦੇ ਜਿਹੜੇ ਘਰ ਆ ਉਦੋਂ ਉਹਨਾਂ ਨੂੰ ਦਿਸ ਜਾਂਦੇ ਆ। ਇਹ ਪ੍ਰਸ਼ਾਸਨ ਇੰਨਾ ਹੀ ਜਾਣੀ ਕਿ ਅਣਗਹਿਲੀ ਦੇ ਨਾਲ ਇੱਥੇ ਸੁੱਤਾ ਪਿਆ। ਸਾਡੇ ਨਾਲ ਪੀਰਖਾਨਾ ਬਸਤੀ ਦੇ ਰਹਿਣ ਵਾਲੇ ਵੀਰ ਨੇ, ਭੈਣਾਂ ਨੇ ਸਾਡੇ ਨਾਲ, ਪੂਰੇ ਵਿਚਾਰ ਲਵਾਂਗੇ। ਸਾਡੇ ਸੇਠ ਜੀ, ਸੇਠ ਜੀ, ਜਿਹੜਾ ਇਹ ਤੁਸੀਂ ਵੇਖੋ ਪੂਰਾ ਡਰੇਨ ਬਣੀ ਪਈ ਹੈ, ਇਹ ਕਿੰਨੇ ਚਿਰ ਤੋਂ ਡਰੇਨ ਬਣੀ ਪਈ ਹੈ ਇਹ?
ਗੱਲ ਇਹ ਹੈ ਜੀ, ਪਹਿਲਾਂ ਤਾਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਪਿਆਰ ਭਰੀ। ਦੂਜੇ ਨੰਬਰ ਤੇ ਸਾਨੂੰ ਇੱਥੇ ਲਗਭਗ ਡੇਢ ਸਾਲ ਹੋ ਗਿਆ ਆ ਬਿਲਡਿੰਗ ਬਣਾਈ ਜਾਂਦੇ, ਗਡਾਊਨ ਬਣਾਈ ਜਾਂਦੇ ਕਾਰੋਬਾਰ ਕਰਨ ਵਾਸਤੇ, ਠੀਕ ਹੈ ਜੀ। ਡੇਢ ਸਾਲ ਦੀ ਅਸੀਂ ਤਾਂ ਇੱਥੇ ਆਹ ਨਰਕ ਭਰੀ ਜ਼ਿੰਦਗੀ ਦੇਖ ਰਹੇ ਹਾਂ। ਜਦੋਂ ਜਦੋਂ ਆਏ ਸੀਗੇ ਉਦੋਂ ਬਹੁਤ ਵਧੀਆ ਸੀਗਾ, ਸਾਨੂੰ ਆਏ ਸੀਗਾ ਵੀ ਚਲੋ ਵਧੀਆ, ਥੋੜ੍ਹੀ ਜਿਹੀ ਜਗ੍ਹਾ ਵੀ ਠੀਕ ਮਿਲ ਗਈ ਹੋਰ ਹੈ। ਤੇ ਉਸ ਤੋਂ ਬਾਅਦ ਤਾਂ ਦੇਖ ਲਓ ਤੁਸੀਂ ਵੀ ਪਿੱਛੇ ਕੁਛ ਐਸੇ ਪ੍ਰੋਜੈਕਟ ਚੱਲ ਰਹੇ ਹੈ, ਉਹ ਕੁ- ਕੁੰਭਕਰਨ ਦੀ ਨੀਂਦ ਪ੍ਰਸ਼ਾਸਨ ਨਾਲੋਂ ਪਹਿਲਾਂ ਉਹ ਸੋ ਜਾਂਦੇ ਹੈ। ਉਹ ਸਾਡੀ ਜਮਾਂ ਵੀ ਆਏ ਨਹੀਂ ਦੇਖਦੇ ਵੀ ਇਹਦੇ ਮੂਹਰੇ ਦਸ ਹਜ਼ਾਰ ਲੋਕਾਂ ਦੀ ਹੋਰ ਆਬਾਦੀ ਹੈ। ਆਪਦੀਆਂ ਮ- ਮ- ਮੱਛੀ ਮੋਟਰਾਂ ਛੱਡ ਕੇ, ਹੋਰ ਛੱਡ ਕੇ ਸਾਰੇ ਜਾਣੇ ਸੋ ਰਹੇ ਹੈ। ਬਿਲਕੁਲ ਸਾਫ਼ ਪਾਣੀ ਆ ਰਿਹਾ, ਇਹਨੂੰ ਬੰਦ ਨਹੀਂ ਕਰਦੇਗੇ। ਕੋਈ ਸਾਡੇ ਨਾਲ ਆ ਕੇ ਨਹੀਂ ਖੜਦਾ ਹੈਗਾ। ਅਸੀਂ ਬਹੁਤ ਦੁਖੀ ਹਾਂ। ਛੋਟੇ ਛੋਟੇ ਬੱਚੇ ਦੇਖੋ ਕਿਵੇਂ ਡੇਂਗੂ ਨਾਲ ਪੀੜਤ ਹੋਏ ਪਏ ਆ। ਮਾਤਾ ਭੈਣਾਂ ਜਿਨ੍ਹਾਂ ਦੇ ਘਰੇ ਬਿਜਲੀ ਨਹੀਂ ਗੀ, ਜਿਨ੍ਹਾਂ ਦੇ ਘਰੇ ਪੀਣ ਵਾਲਾ ਪਾਣੀ ਵੀ ਹੈ ਨਹੀਂਗਾ, ਇੱਕ ਮੱਛੀ ਮੋਟਰ ਨਾਲ ਪੰਦਰਾਂ ਪੰਦਰਾਂ ਘਰ ਪਲਦੇ ਐ, ਦੋ ਦੋ ਬਾਲਟੀਆਂ ਇੱਕ ਇੱਕ ਟੈਂਕੀ ਭਰ ਕੇ ਗੁਜ਼ਾਰਾ ਕਰਦੇ ਆ। ਉਹਨਾਂ ਗਰੀਬ ਲੋਕਾਂ ਦਾ ਹਾਲ ਦੇਖੋ ਆ ਕੇ ਤੁਸੀਂ, ਕੀ ਪ੍ਰਸ਼ਾਸਨ ਨੇ ਕਰ ਰੱਖਿਆ। ਕੋਈ ਸੁੱਧ-ਬੁੱਧ ਨਹੀਂ ਲੈਂਦਾ ਸਾਡੀ, ਕੋਈ ਕੁਛ ਨਹੀਂ ਗਾ ਇੱਥੇ। ਜਿਹਨੂੰ ਮਰਜ਼ੀ ਕਹਿ ਲਓ, ਸਭ ਲਾਰੇ ਲਾ ਦਿੰਦੇ ਆ। ਪ੍ਰਧਾਨ ਜੀਆਂ ਨੂੰ ਕਿਹਾ ਆ, ਹੁਣੇ ਗੱਲ ਹੋ ਕੇ ਹਟੀ ਆ, ਉਹਨਾਂ ਨੂੰ ਗੱਲ ਕਿਹਾ, ਕੋਈ ਐਮਸੀ ਨਹੀਂ ਬਾਜਦਾ, ਕੋਈ ਹੋਰ ਨਹੀਂ ਬਾਜਦਾ। ਅਸੀਂ ਬਹੁਤ ਪਰੇਸ਼ਾਨ ਹਾਂ।
ਜਿਹੜੇ ਸਿਹਤ ਵਿਭਾਗ ਵਾਲੇ ਆ, ਲੋਕਾਂ ਦੇ ਵਾਟਰ ਕੂਲਰ ਵੇਂਹਦੇ ਫਿਰਦੇ ਆ ਜਾ ਕੇ। ਜਿਹੜੇ ਵਾਟਰ ਕੂਲਰ ਲੱਗੇ ਹੁੰਦੇ ਸਾਡੇ ਘਰਾਂ 'ਚ, ਕੂਲਰ ਲੱਗੇ ਹੁੰਦੇ ਆ, ਉਹਨਾਂ ਕੂਲਰਾਂ ਨੂੰ ਵੇਂਹਦੇ ਜਾ ਕੇ ਵਿੱਚ ਗੰਦਾ ਪਾਣੀ ਹੈਗਾ, ਜਵਾਕਾਂ ਨੂੰ ਡੇਂਗੂ ਤਾਂ ਨਹੀਂ ਹੁੰਦਾ। ਜੇ ਅੱਜ ਵੇਖਣਾ ਹੋਵੇ ਸਿਹਤ ਵਿਭਾਗ ਨੂੰ ਦੇਖ ਅੱਖਾਂ ਮੀਚੀਆਂ ਕਿ ਉਹ ਆਉਂਦੇ ਦਿੰਦੇ ਨੇ ਸਾਰਾ।
ਸਰ ਸਰ ਕੂਲਰਾਂ ਵਾਲੇ ਤਾਂ ਆਪਦੇ ਘਰ ਦੇ ਹੀ ਮਰਨਗੇ। ਇੱਥੇ ਪੰਦਰਾਂ ਹਜ਼ਾਰ ਲੋਕਾਂ ਦੀ ਪਾਪੂਲੇਸ਼ਨ ਹੈ। ਆਹ ਦੇਖੋ ਕਿਵੇਂ ਡੇਂਗੂ ਦਾ ਲਾਰਵਾ ਇੱਥੇ ਕਿਵੇਂ ਆਹ ਲ- ਗਿੱਟਿਆਂ ਦੇ ਉੱਤੇ ਜਰਾਬਾਂ ਚੜ੍ਹ ਚੜਾ ਕੇ ਅਸੀਂ ਇੱਥੋਂ ਟਾਈਮ ਪਾਸ ਕਰਦੇ ਹਾਂ ਆਪਦਾ। ਆਹ ਡੇਂਗੂ ਦਾ ਲਾਰਵਾ ਇੱਥੋਂ ਹੁਣ ਚੈੱਕ ਕਰ ਲਓ। ਆਹ ਦੇਖੋ, ਕੈਮਰਾ ਮਾਰੋ ਇੱਧਰ, ਬੁਲਾਓ ਕਿੱਥੇ ਸਿਹਤ ਵਿਭਾਗ ਵਾਲੇ। ਇੱਥੋਂ ਕਿੰਨਾ ਲਾਰਵਾ ਇਕੱਠਾ ਕਰਨਾ ਸਾਰਾ ਇੱਥੋਂ ਕਰ ਦਿੰਨੇ ਆ। ਸਰਦੇ ਵਰਦੇ ਲੋਕ ਆਪਦੇ ਘਰਾਂ 'ਚ ਏਸੀਆਂ 'ਚ ਵੜ ਕੇ ਆਰਾਮ ਨਾਲ ਬੈਠੇ ਨੀਂਦ ਲੈ ਰਹੇ ਆ, ਤੇ ਆਹ ਦੇਖੋ ਇੱਥੇ ਗਰੀਬ ਪਬਲਿਕ ਕਿਵੇਂ ਘੁੱਟ-ਘੁੱਟ ਕੇ ਮਰੀ ਜਾਂਦੀ ਹੈ।
ਇਹਨਾਂ ਲੋਕਾਂ ਦੇ ਚਿਹਰੇ ਵਾਕਈ ਕਹਿੰਦੇ ਹੁੰਦੇ ਆ, ਵੋਟਾਂ ਵੇਲੇ ਚਿਹਰੇ ਦੀਂਹਦੇ ਆ। ਹੁਣ ਇਹਨਾਂ ਦਾ ਨਾ ਕੋਈ ਚਿਹਰਾ ਦੀਂਹਦਾ, ਨਾ ਆਹ ਸੜਕ ਦੀਂਹਦੀ ਹੈ ਤੇ ਨਾ ਹੀ ਇਹਨਾਂ ਲੋਕਾਂ ਦੇ ਘਰ ਦੀਂਹਦੇ ਆ। ਜਦੋਂ ਵੋਟਾਂ ਆ ਗਈਆਂ ਤੇ ਵੋਟਾਂ ਵੇਲੇ ਇਹਨਾਂ ਦੇ ਘਰਾਂ 'ਚ ਜਾਣਗੇ। ਜਿਹੜੇ ਅੱਗੇ ਆ ਜਾਓ ਮਾਤਾ, ਜਿਹੜੇ ਤੁਹਾਡਾ ਐਮਸੀ ਕੌਣ ਹੈ ਪਹਿਲਾਂ ਇੱਥੇ?
ਰਜਨੀ ਹੈ ਜੀ।
ਰਜਨੀ ਸੀਗੀ।
ਅੱਛਾ, ਰਜਨੀ ਬਾਲਾ
ਉਦੋਂ ਤਾਂ ਕਹਿੰਦੇ, ਹਾਂਜੀ ਹਾਂਜੀ, ਬਿੱਲਾ ਪ੍ਰਧਾਨ ਸੀਗਾ।
ਬਿੱਲਾ ਪ੍ਰਧਾਨ। ਹਾਂ, ਤੇ ਹੁਣ ਕੋਈ ਨਹੀਂ ਪੁੱਛਦਾ ਆ ਕੇ।
ਉਹ ਤਾਂ ਕਹਿੰਦੇ ਸੀ ਆਹ ਕਰ ਦਾਂਗੇ, ਉਹ ਕਰ ਦਾਂਗੇ।
ਹਾਂ
ਉਦੋਂ ਵੋਟਾਂ ਵੇਲੇ ਆਉਂਦੇ ਆ ਭੱਜੇ। ਉਸ ਵਾਸਤੇ ਕੋਈ ਨਹੀਂ ਕੁਛ ਕਰਦਾ, ਕੋਈ ਸੁਣਵਾਈ ਨਹੀਂ ਹੁੰਦੀ ਕਿਸੇ ਦੀ। ਹੁਣ ਪਾਣੀ ਵੇਖੋ ਵੀ ਕਿੱਥੋਂ ਚੱਲ ਕੇ ਲੋਕਾਂ ਦੇ ਘਰਾਂ 'ਚ ਵੜ ਰਿਹਾ, ਕੰਧਾਂ ਨਾਲ ਲੱਗ ਰਿਹਾ।
ਹਾਂ, ਸਾਡੇ ਤਾਂ ਕੰਧਾਂ ਨਾਲ ਹੀ ਲੱਗ ਗਏ ਜਾ ਕੇ।
ਜਵਾਕ ਸਕੂਲ ਜਾਂਦੇ ਆ, ਜਰਾਬਾਂ ਬੂਟ ਲਾਹ ਕੇ ਜਾਂਦੇ ਆ।
ਹਾਂ,
ਕੋਈ ਕਿਸੇ ਦੀ ਸੁਣਵਾਈ ਨਹੀਂ ਹੁੰਦੀ ਇੱਥੇ।
ਨਹੀਂ ਐਮਸੀ ਨੂੰ ਮਿਲੇ ਜਾ ਕੇ ਵੀ ਆਹ ਵੇਖੋ, ਹੁਣ ਵੇਖੋ ਆ ਕੇ।
ਬਥੇਰਾ ਦਿਖਾਇਆ।
ਉਹ ਕਹਿੰਦੀ ਮੈਂ ਕੁਛ ਨਹੀਂ ਕਰ ਸਕਦੀ, ਐਮਸੀ ਕੁਛ ਨਹੀਂ ਸੁਣਦੀ ਕਿਸੇ ਦੀ। ਉਹ ਕਹਿੰਦੀ ਮੈਂ ਕਿਸੇ ਦਾ ਕੁਛ ਨਹੀਂ ਕਰਦੀ, ਆਪਦਾ ਸੋਚੋ ਸਮਝੋ, ਆਪਦਾ ਜੇ ਮਰਜ਼ੀ ਕਰੋ।
ਗੱਲ ਇੱਕ ਨਾ ਅੰਨ੍ਹੇ ਨੂੰ ਬੋਲਾ ਘੜੀਸਦਾ, ਜਿਹੜਾ ਗਰੀਬ ਐਮਸੀ ਬਣਿਆ ਹੁੰਦਾ ਉਹਦੀ ਉੱਥੇ ਜਿਹਨੂੰ ਕਿ ਸੁਣਵਾਈ ਵੀ ਨਹੀਂ ਹੁੰਦੀ।
ਹਾਂਜੀ ਸਰ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਸਾਨੂੰ ਤਾਂ ਜਦੋਂ ਦਾ ਅਸੀਂ ਤਾਂ ਇੱਥੇ ਸੀਵਰੇਜ ਪਿਆ ਵਾ, ਇਹ ਉਦੋਂ ਉਦੋਂ ਦਾ ਹੀ ਬੁਰਾ ਹਾਲ ਹੈ। ਇੱਕ ਦਿਨ ਵੀ ਨਹੀਂ ਚਾਲੂ ਹੋਇਆ ਜੀ ਸੀਵਰੇਜ ਇਹ। ਤੇ ਹੁਣ ਤੁਸੀਂ ਸਾਰਾ ਕੈਮਰਾ ਮਾਰ ਕੇ ਦੇਖ ਸਕਦੇ ਹੋ ਕੀ ਹਾਲ ਹੈ ਆਪਣੇ ਪੀਰਖਾਨੇ ਦਾ। ਇਹ ਘੱਟੋ ਘੱਟ ਤਿੰਨ ਚਾਰ ਵੀਡੀਓ ਤੋਂ ਪਹਿਲਾਂ ਮੈਂ ਪਾ ਚੁੱਕਿਆ। ਨਾ ਕੋਈ ਪ੍ਰਸ਼ਾਸਨ ਸੁਣਦਾ, ਨਾ ਕੋਈ ਸਿਹਤ ਵਿਭਾਗ ਸੁਣਦਾ, ਕਿਸੇ ਨੇ ਇਸ ਪੀਰਖਾਨੇ ਦੀ ਸਾਰ ਨਹੀਂ ਲਈ। ਸਤੀਸ਼ ਆਉਂਦਾ, ਟੈਂਕੀ ਲਿਆਉਂਦਾ ਪਾਣੀ ਵਾਲੀ, ਦੋ ਟੈਂਕੀਆਂ ਭਰ ਕੇ ਲੈ ਜਾਂਦਾ।
ਉਹ ਅਜੇ ਕ- ਡੋਲ ਕੇ ਆਉਂਦਾ, ਸੀਵਰੇਜ ਫਿਰ ਚਾਲੂ ਹੋ ਜਾਂਦਾ ਹੈ ਨਾਲ ਦੀ ਨਾਲ। ਤੇ ਅਸੀਂ ਬਹੁਤ ਪ੍ਰਸ਼ਾਸਨ ਨੂੰ ਵੀ ਕਹਿ ਚੁੱਕੇ ਹਾਂ, ਅਸੀਂ ਕਮੇਟੀ 'ਚ ਵੀ ਕਹਿ ਚੁੱਕੇ ਹਾਂ, ਕੋਈ ਸਾਡੀ ਸੁਣਵਾਈ ਨਹੀਂ ਹੋ ਰਹੀ ਹੈ। ਤੇ ਬੱਚੇ ਬਿਮਾਰ ਹੁੰਦੇ ਆ, ਆਮ ਬ- ਬਜ਼ੁਰਗ ਬਿਮਾਰ ਪਏ ਆ ਘਰਾਂ ਦੇ ਵਿੱਚ। ਕੋਈ ਵੀ ਸਿਹਤ ਵਿਭਾਗ ਆ ਕੇ ਵੇਖੇ ਘਰਾਂ ਦੇ ਵਿੱਚ, ਸਾਡਾ ਬਹੁਤ ਬੁਰਾ ਹਾਲ ਹੈ। ਵੀ ਇਸ ਦਾ ਬਹੁਤ ਛੇਤੀ ਛੇਤੀ ਆਪਣੇ ਕੋਈ ਮਸਲਾ ਹੱਲ ਹੋਣਾ ਚਾਹੀਦਾ ਹੈ।
ਇਹਨਾਂ ਲੋਕਾਂ ਦੀ ਸੁਣਵਾਈ ਕਾਹਤੋਂ ਨਹੀਂ ਹੁੰਦੀ? ਕਾਰਨ ਕੀ ਹੈ? ਕਿਉਂਕਿ ਇਸ ਬਸਤੀ ਦੇ ਵਿੱਚ, ਪੀਰਖਾਨਾ ਬਸਤੀ ਦੇ ਵਿੱਚ ਜ਼ਿਆਦਾ ਪ੍ਰਵਾਸੀ ਮਜ਼ਦੂਰ ਰਹਿੰਦੇ ਆ, ਬਾਹਰੋਂ ਆ ਕੇ ਵਸੇ ਹੋਏ ਨੇ। ਇਹਨਾਂ ਲੋਕਾਂ ਦੀ ਤਾਂ ਕਰਕੇ ਸੁਣਵਾਈ ਨਹੀਂ। ਜੇ ਕੋਈ ਹੋਰ ਸਾਡਾ, ਹਾਂਜੀ,
ਫਿਰ ਇੱਕ ਵੇਖੋ, ਕੱਲਾ ਮਸਲਾ ਇਹ ਨਹੀਂ ਆਪਾਂ ਕੱਲਾ ਸੀਵਰੇਜ ਦਾ ਨਾ ਇੱਥੇ, ਚਲੋ ਸੀਵਰੇਜ ਤਾਂ ਬੰਦ ਪਿਆ, ਨਾ ਕੋਈ ਲਾਈਟ ਜਗਦੀ ਹੈ, ਕੋਈ ਲਾਈਟ ਨਹੀਂ। ਭਾਵੇਂ ਰਾਤ ਨੂੰ ਕੋਈ ਅ, ਨਸ਼ੇੜੀ ਬੈਠਾ, ਭਾਵੇਂ ਕੋਈ ਧੀਆਂ ਭੈਣਾਂ ਬਾਹਰ ਨਹੀਂ ਨਿਕਲ ਸਕਦੀਆਂ।
ਨਿਕਲਣਗੇ ਕਿੱਦਾਂ? ਬੰਦਾ ਤਾਂ ਤੁਹਾਡੀ ਬਸਤੀ 'ਚ ਦਿਨੇ ਨਹੀਂ ਆਉਂਦਾ, ਰਾਤ ਨੂੰ ਚੋਰ ਨੇ ਮਰਨਾ ਕਿੱਥੇ?
ਸਾਡੇ ਕੋਈ ਹੱਲ ਨਹੀਂ ਹੈਗਾ, ਸਾਡੇ ਘਰਾਂ 'ਚ ਪਾਣੀ ਵੜਦਾ ਹੈ ਵੀਰੇ। ਅਸੀਂ ਮਸਾਂ ਸੌਂਦੇ, ਸਾਡੇ ਜਵਾਕ ਬਿਮਾਰ ਆ। ਵੇਖੋ ਅੱਖਾਂ ਦਾ ਹਾਲ ਵੇਖੋ ਸਾਡੇ ਜਵਾਕਾਂ ਦਾ। ਆ ਵੇਖੋ, ਸਾਡੇ ਜਵਾਕ ਸਾਰੇ ਬਿਮਾਰ ਹੋਏ ਪਏ ਆ। ਆ ਵੇਖ ਲਓ,
ਬੁਰਾ ਹਾਲ ਹੈ ਬੱਚਿਆਂ ਦਾ, ਬਹੁਤ ਬੁਰਾ ਹਾਲ ਹੋਇਆ ਪਿਆ ਹੈਗਾ।
ਆਹ ਵੇਖੋ, ਇੱਕ ਮਿੰਟ, ਇੱਕ ਮਿੰਟ, ਕੈਮਰਾਮੈਨ ਨੂੰ ਕਹਿਣਾ, ਇਹ ਸਾਡੇ ਪ੍ਰਸ਼ਾਸਨ ਨੂੰ ਸ਼ਰਮ ਚਾਹੀਦੀ ਹੈ ਮਾੜੀ ਮੋਟੀ, ਸਿਹਤ ਵਿਭਾਗ ਨੂੰ ਚਾਹੀਦੀ।
ਆ ਵੇਖੋ, ਆ ਵੇਖੋ।
ਇਹ ਗਰੀਬ, ਇਹ ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਇਹ ਪ੍ਰਵਾਸੀ ਮਜ਼ਦੂਰ ਆ ਜਿਹੜੇ ਇੱਥੇ ਰਹਿੰਦੇ ਆ।
ਨਾ ਸਾਡੇ ਸੀਵਰੇਜ ਹੈਗਾ ਆ, ਪਿੱਛੇ ਗਲੀ ਦਾ ਪਾਣੀ ਆਉਂਦਾ ਹੈਗਾ, ਸਾਡੇ ਮੁਹੱਲੇ 'ਚ ਵੜਦਾ ਹੈਗਾ। ਜਦੋਂ ਇੱਥੇ ਕਰੀਏ, ਆਪਸ 'ਚ ਸਰ ਫਰਾਈ ਹੁੰਦੀ ਹੈ, ਡੇਲੀ ਲੜਾਈ ਹੁੰਦੀ ਹੈ, ਇੱਕ ਦੂਜੇ ਦੇ ਸਰ ਫਾੜੇ ਜਾਂਦੇ ਹੈ। ਅਸੀਂ ਕਿੱਥੋਂ ਕੀ ਕਰੀਏ? ਅਸੀਂ ਬਾਹਰ ਆ ਕੇ ਇੱਥੇ ਬਸ ਗਏ, ਮਜ਼ਦੂਰੀ ਕਰਦੇ ਆ, ਇੱਥੇ ਰਹਿੰਦੇ ਆ, ਪਰ ਸਾਡਾ ਕੋਈ ਸੁਣਵਾਈ ਹੈ ਨਹੀਂ। ਵੋਟਾਂ ਵੇਲੇ ਤਾਂ ਆਣਗੇ, ਦੋ ਵੋਟ ਸਾਨੂੰ ਦੋ, ਅਸੀਂ ਕਰਾਂਗੇ। ਕੋਈ ਕੁਛ ਨਹੀਂ ਕਰਦਾ ਭਾਈ। ਅਸੀਂ ਬਹੁਤ ਦੁਖੀ ਆ, ਅਸੀਂ, ਸਾਡੇ ਬੱਚੇ ਦੁਖੀ ਆ, ਅਸੀਂ ਦੁਖੀ ਆ, ਸਾਰੇ ਦੁਖੀ ਆ। ਸਾਡੇ ਘਰੇ ਪੀਣ ਦਾ ਪਾਣੀ ਹੈ ਨਹੀਂ, ਦੇਖ ਲਓ ਚੱਲ ਕੇ, ਹੁਣ ਦੇਖ ਲਓ। ਪਰ ਆਹ ਪਾਣੀ ਆਇਆ ਐਵੇਂ ਐਵੇਂ ਵਹਿ ਜਾਂਦਾ ਇਹਦਾ।
ਨਹੀਂ, ਤੁਹਾਡੇ ਘਰਾਂ 'ਚ ਪੀਣ ਵਾਲਾ ਪਾਣੀ ਹੈ ਨਹੀਂ, ਗੰਦਾ ਪਾਣੀ ਤਾਂ ਹੈਗਾ ਨਾ?
ਗੰਦਾ ਪਾਣੀ ਆਹੀ ਪਾਣੀ ਹੈ, ਆਹੀ ਪਾਣੀ ਜਾ ਕੇ ਮਿਕਸ ਹੁੰਦਾ। ਇੱਕ ਮੋਟਰ ਨਾਲ ਅਸੀਂ ਸਾਰੇ ਚੱਲੀ ਜਾਂਦੇ ਹੈਗੇ। ਇੱਕ ਮੋਟਰ ਬਾਹੂਆਂ ਦੀ ਲਗਾਤੀ ਤੇ ਸਾਰੇ ਪਾਣੀ ਪੀ ਜਾਂਦੇ, ਉਹ ਆ ਪਾਣੀ ਜਾ ਕੇ ਮੋਟਰ ਵਿੱਚ ਮਿਲਦਾ ਹੈ। ਸਾਡੇ ਜਵਾਕ ਸਾਰੇ ਬਿਮਾਰ ਹੋਏ ਪਏ ਆ। ਹੁਣ ਅਸੀਂ ਕੀ ਕਰੀਏ ਦੱਸੋ? ਪ੍ਰਸ਼ਾਸਨ ਸਾਡੀ ਬਸ ਆਹੀ ਬੇਨਤੀ ਹੈ ਕਿ ਸਾਡੀ ਗੱਲ ਸੁਣੇ, ਸਾਡਾ ਮਸਲਾ ਹੱਲ ਕਰੇ, ਬਸ ਸਾਨੂੰ ਸੌਖੀ ਜ਼ਿੰਦਗੀ ਦੇ ਦੇ, ਨਹੀਂ ਤਾਂ ਸਾਡਾ ਸਾਰਾ ਵਿਕਵਾ ਦੇ ਬਸ। ਬਸ ਵੇਚ ਕੇ ਅਸੀਂ ਤਾਂ ਰੱਖ ਚਲੇ ਜਾਵਾਂਗੇ ਬਸ। ਜਦੋਂ ਇੱਥੇ ਹੈ ਹੀ ਨਹੀਂ, ਕੋਈ ਸੁਣਦਾ ਹੀ ਨਹੀਂ, ਅਸੀਂ ਗੰਦ 'ਚ ਕਿੰਨੇ ਚਿਰ ਰਹੀ ਜਾਈਏ? ਕੋਈ ਤਾਂ ਸੁਣੀਏ ਮੇਰੀ, ਕੋਈ ਤਾਂ ਸੁਣਾਓ ਭਾਈ, ਕੋਈ ਤਾਂ ਮੇਰਾ ਹੱਲ ਕਰਾਓ ਕਿ ਮੇਰੇ ਘਰਾਂ 'ਚ ਪਾਣੀ ਨਾ ਵੜੇ। ਚਲੋ ਦੇਖੋ ਚੱਲ ਕੇ ਘਰਾਂ 'ਚ ਸੈਲਾਬ ਕਿਵੇਂ ਐਡੇ ਐਡੇ ਕੀੜੇ ਗੁਸਲਖਾਨੇ 'ਚ ਵਿੱਚ ਫਿਰਦੇ, ਕਾਲੇ ਕਾਲੇ ਐਡੇ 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 ਕੀੜੇ ਡੇਲੀ ਨਿਕਾਲਦੀ ਹਾਂ ਮੈਂ। ਆ ਪਾਣੀ ਨਾਲ ਜਾਂਦੇ ਆ ਜਦੋਂ ਘਰਾਂ 'ਚ ਪਾਣੀ ਲੱਗਿਆ ਹੋਇਆ। ਅਸੀਂ ਕਰੀਏ ਤਾਂ ਕੀ ਕਰੀਏ ਦੱਸੋ? ਹੁਣ ਤੁਸੀਂ ਕਰੋ ਬਾਈ, ਕੋਈ ਹੱਲ ਕਰਾਓ ਸਾਡਾ ਸਾਰੇ ਮਿਲ ਕੇ।
ਇਹ ਪ੍ਰਵਾਸੀ ਮਜ਼ਦੂਰ ਕਹਿੰਦੇ ਆ ਵੀ ਜਿਹੜੇ ਅਸੀਂ ਇੱਥੇ ਆ ਕੇ ਪੰਜਾਬ ਦੇ ਵਿੱਚ ਵਸੇ ਸੀ, ਘਰ ਬਣਾਏ ਸੀ, ਅਸੀਂ ਆਪਦੇ ਪੰਜਾਬ ਦੇ ਵਿੱਚੋਂ ਜਿਹੜੇ ਘਰ ਬਣਾਏ ਜੈਤੋ ਮੰਡੀ ਪੀਰਖਾਨੇ ਦੇ ਵਿੱਚ, ਅਸੀਂ ਵੇਚ ਕੇ ਹੀ ਚਲੇ ਜਾਂਦੇ ਆ। ਇੰਨੇ ਕਿ ਮਜਬੂਰ ਹੋ ਗਏ ਨੇ ਗਰੀਬ ਲੋਕ, ਇਹਨਾਂ ਦੀ ਕੋਈ ਸੁਣਵਾਈ ਸਾਨੂੰ। ਅਸੀਂ ਇੱਥੋਂ ਦੇ ਜਿਹੜੇ ਸਾਡੇ ਪ੍ਰਧਾਨ ਸਾਹਿਬ ਨੇ, ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆਂ ਕਿ ਉਹ ਇੱਕ ਵਾਰੀ ਆ ਕੇ ਇੱਥੋਂ ਦਾ ਮੌਕਾ ਤਾਂ ਵੇਖਣ, ਕੰਮ ਹੋਣਾ ਨਾ ਹੋਣਾ ਬਾਅਦ ਦੀ ਗੱਲ ਆ, ਇੱਕ ਵਾਰੀ ਇਹਨਾਂ ਦੀ ਸਾਰ ਤਾਂ ਲੈਣ। ਅਸੀਂ ਸਿਵਲ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਆਂ, ਇਹਨਾਂ ਦੀ ਲੋਕਾਂ ਦੀ ਸਾਰ ਤਾਂ ਲਈ ਜਾਵੇ। ਹਾਂਜੀ,
ਨਾ ਦੱਸ, ਪਾਣੀ ਚ ਲੰਘਦੀਆਂ ਚੰਗਾ ਤਾਂ ਬੋਲ ਨਹੀਂ ਸਕਦਾ।
ਮੇਰਾ ਕੱਲੀ ਦਾ ਮਕਾਨ ਹੈ ਜੀ, ਮੇਰਾ ਮੁੰਡਾ ਨਿਕਲ ਗਿਆ, ਛੇ ਸਾਲ ਹੋ ਗਏ, ਮੇਰਾ ਬੰਦਾ ਰਸ਼ਕਾ ਚਲਾਉਂਦਾ ਤੇ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ। ਮੈਂ ਕੱਲ ਵੱਟ ਲਾਈ, ਕੱਲ ਉਹ ਵੀ ਤੋੜ ਗਏ ਮੇਰੀ ਵੱਟ। ਘਰੇ ਜਾ ਕੇ ਦੇਖ ਲਓ, ਕੰਧ ਦੇ ਨਾਲ ਪਾਣੀ ਇੰਨਾ ਇੰਨਾ ਗੋਡੇ ਗੋਡੇ ਖੜਾ ਹੈਗਾ, ਕੰਧ ਮੇਰੀ ਸਾਰੀ ਡੁੱਬ ਗਈ। ਹਾਂ, ਜਾ ਕੇ ਦੇਖ ਲਓ।
ਸਰ ਲੰਬੀ
ਦੇਖਦੇ ਹਾਂ ਆਪਾਂ, ਦੇਖਦੇ ਹਾਂ ਚੱਲ ਕੇ। ਹਾਂ
चलो भाई, देखो इधर सुनवाई कोई नहीं करता है। जो पानी सही हल करो, मसला हल करो, जने करो। सारे बच्चे बीमार हैं। फ्रिज चेक करे आ जाए, कूलर चेक करे आ जाए, इमा मच्छर नहीं है, इमा कोरोना नहीं है। अब नहीं जो कोरोना होता है, अब नहीं जिसमें गंद बीमारी होती है। हाँ, चेक करे के घर में सब क्या आ जाते हैं, फ्रिज दिखाओ, कूलर दिखाओ, का मच्छर है, गंदा पानी दिखाओ नहीं है। अब जो नहीं गंदा पानी घरे जा रहा है, कीड़े पड़ेंगे। अब जिसका कोई हल करे, कोई बच्चे जाते हैं स्कूल के यहाँ नांग नांग करे गंद में यहाँ पैर पकिया होते हैं, कौन जिम्मेदार है? कौन गरीब आदमी दवाई कितना कहाँ से करे है? हमारे तो बंदे मंजूरी करते, तीन सौ रुपया दिहाड़ी रहते, बच्चे पे लगाएंगे किसमें करेंगे?
ਹੈਗੇ ਉਹ ਸਾਡਾ ਪੈਸੇ ਵਾਪਸ ਕਰ ਦੇਣ ਬਸ, ਅਸੀਂ ਜਿੱਥੇ ਮਰਜ਼ੀ ਜਾਈਏ, ਠੀਕ ਆ ਨਾ? ਸਾਡੇ ਪੈਸੇ ਰੱਖ ਦੇਣ, ਅਸੀਂ ਜਿੱਥੇ ਮਰਜ਼ੀ ਜਾਈਏ।
ਹੋਰ ਸਿਰ ਜੀ ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਆ ਜੀ, ਹੜ੍ਹ ਪੀੜਤ ਲੋਕ ਤਾਂ ਬਚ ਗਏ ਮੇਰੇ ਖਿਆਲ ਆ, ਜਿਹੜੇ ਸੀਵਰੇਜ ਦੇ ਗੰਦੇ ਪਾਣੀ ਨਾਲ ਹੈ। ਅਸੀਂ ਬਾਰਾਂ ਪੰਦਰਾਂ ਹਜ਼ਾਰ ਦੀ ਪਾਪੂਲੇਸ਼ਨ, ਅਸੀਂ ਤਾਂ ਨਹੀਂ ਬਚਣਾ। ਹੜ੍ਹ ਪੀੜਤ ਤਾਂ ਬਚ ਗਏ, ਅੱਠ ਅੱਠ ਦਸ ਦਸ ਪੰਦਰਾਂ ਪੰਦਰਾਂ ਫੁੱਟ 'ਚ ਰਾਸ਼ਨ ਦੇ ਵਿਚਾਰਿਆਂ ਨੇ, ਸੰਗਤਾਂ ਨੇ, ਹੋਰਾਂ ਨੇ ਬਹੁਤ ਸੇਵਾ ਕੀਤੀ ਹੈ। ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਜਾ ਕੇ ਅੱਠ ਅੱਠ ਫੁੱਟ ਪਾਣੀ ਦੇ ਵਿੱਚ ਰਾਸ਼ਨ ਪਹੁੰਚਾਇਆ। ਬਹੁਤ ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕਰਦੇ ਆ। ਪਰ ਸਾਡਾ ਤਾਂ ਇੱਥੇ ਕੋਈ ਐਂ ਨਹੀਂ ਪੁੱਛਣ ਆਉਂਦਾ ਹੈਗਾ। ਇੱਥੇ ਪਾਣੀ ਬੇਕਾਰ ਜਾ ਰਿਹਾ, ਮ- ਮੱਛੀ ਮੋਟਰਾਂ ਦਾ ਲੋਕ ਪੀਣ ਨੂੰ ਤਰਸੀ ਜਾਂਦੇ ਆ। ਆ ਕੇ ਕੋਈ ਦੇਖੋ ਤਾਂ ਸਹੀ।
ਜੀ ਤੁਸੀਂ ਕਿੰਨੇ ਚਿਰ ਤੋਂ ਰਹਿ ਰਹੇ ਹੋ ਇੱਥੇ ਬਾਈ ਜੀ?
ਸੱਤ ਅੱਠ ਸਾਲ ਹੋ ਗਏ ਬਾਈ।
ਤੇ ਹਾਲ ਉਦੋਂ ਤੋਂ ਇਦਾਂ ਦਾ?
ਇਹ ਜਦੋਂ ਸੀਵਰੇਜ ਪਿਆ ਬਸ ਕੋਈ ਛੇ ਮਹੀਨੇ ਚੱਲਿਆ ਹੋਣਾ, ਚੱਲਿਆ ਨਹੀਂ ਗਾ ਜੀ। ਹਾਂ, ਉਸ ਤੋਂ ਬਾਅਦ ਆਹੀ ਹਾਲ ਹੈ। ਹਾਂਜੀ।
ਤੁਸੀਂ ਤੁਸੀਂ ਕਿਸੇ ਨੂੰ ਮਿਲੇ ਜਾ ਕੇ ਕਮੇਟੀ ਨਗਰ ਕੌਂਸਲ?
ਸਾਰੇ ਸਾਰੇ ਮਹੱਲੇ ਨੇ।
ਨਹੀਂ ਨਹੀਂ, ਤੁਸੀਂ ਨਗਰ ਕੌਂਸਲ ਪ੍ਰਧਾਨ ਨੂੰ ਗੱਲ ਬੇਨਤੀ ਕਰੀ ਕੋਈ?
ਹਾਂ, ਪ੍ਰਧਾਨ ਜੀ ਕਹਿੰਦੇ ਸੀਗੇ ਪੰਦਰਾਂ ਅਗਸਤ ਤੱਕ ਠੀਕ ਕਰਾ ਦਾਂਗੇ। ਕੱਲ੍ਹ ਹੀ ਉਹਨਾਂ ਨਾਲ ਗੱਲ ਹੋਈ ਸੀ, ਹੁਣ ਵੀ ਉਹਨਾਂ ਦਾ ਫੋਨ ਆਇਆ ਸੀ। ਪਰ ਹੁਣ ਮਹੱਲੇ ਵਾਲਿਆਂ ਦਾ ਬਹੁਤ ਬੁਰਾ ਹਾਲ ਹੈ। ਸਰਵੇ ਕਰਾ ਹੀ ਦਿੱਤਾ ਤੁਹਾਨੂੰ, ਤੁਸੀਂ ਦੇਖ ਹੀ ਲਿਆ। ਆਹ ਮਾਤਾ ਬੋਲੀ ਰੋਈ ਜਾਂਦੀ, ਉਹਦਾ ਘਰ ਡਿੱਗਣ ਵਾਲਾ, ਰਿਕਸ਼ਾ ਤੇ ਲਾ ਕੇ ਉਹ ਕ- ਵਿਚਾਰੇ ਮਿਹਨਤ ਮਜ਼ਦੂਰੀ ਕਰਦੇ ਆ। ਬਹੁਤ ਬੁਰਾ ਹਾਲ ਹੈ ਮਹੱਲੇ ਦਾ।
ਚਲੋ ਆਪਾਂ ਇੱਕ ਵਾਰੀ ਤਸਵੀਰਾਂ ਦਿਖਾਉਂਦੇ ਆ ਇੱਥੋਂ ਦੇ, ਚੱਲਦੇ ਆ ਉੱਥੋਂ ਦੀਆਂ। ਹਾਂਜੀ
ਸਰ, ਇੱਕ ਉਹ ਜ਼ੂਮ ਕਰਕੇ ਲੰਬਾ ਦਿਖਾਓ। ਇਧਰਲੇ ਵਾਲਿਆਂ ਨੇ ਛੇ ਫੁੱਟ ਸੜਕ ਤੇ ਵੱਟ ਲਾ ਰੱਖੀ ਹੈ ਸਿੱਧੀ।
ਪੰਜ ਫੁੱਟ ਜਗ੍ਹਾ ਇੱਧਰ ਸੜਕ ਦੀ ਫਾਲਤੂ ਪਈ ਹੈ, ਪੰਜ ਫੁੱਟ ਜਗ੍ਹਾ ਛੱਡ ਕੇ ਅਗਲੇ ਨੇ ਆਪਦੀ ਵੱਟ ਬਣਾ ਲਈ। ਹੁਣ ਜਿਹੜੇ ਇੱਧਰ ਆ ਕੂਲਰਾਂ ਦੀ ਫੈਕਟਰੀ ਹੈ, ਉਹ ਤੇਲ ਦਾ ਕੰਮ ਹੈ, ਜਿਨ੍ਹਾਂ ਦਾ ਵੀ ਵਿਚਾਰਿਆਂ ਦਾ ਗਾਹਾਂ ਗਾਹਾਂ ਕੰਮ ਹੈ, ਪੰਜ ਪੰਜ ਫੁੱਟ ਉਹ ਭਰਤ ਪਾ ਕੇ ਦੇਖੋ, ਕੈਮਰੇ ਸਾਹਿਬ ਨੂੰ ਕਹੋ ਵੀ ਦਿਖਾਉਣ, ਉਹ ਪੰਜ ਪੰਜ ਫੁੱਟ ਭਰਤ ਪਾ ਕੇ ਉਹ ਆਪਦੀ ਪਟੜੀ ਬਣਾ ਲੈਣਗੇ। ਤੇ ਵਿਚਾਲੜੀ ਜਿਹੜੀ ਨਹਿਰ ਵਗਦੀ ਹੈ, ਇਹਦਾ ਕੀ ਕਰਾਂਗੇ ਅਸੀਂ ਲੋਕ? ਤਾਂ ਚੱਲ ਦਸ ਰੁਪਏ ਖਰਚ ਕੇ ਬਚ ਜਾਂਗੇ, ਪਰ ਜਿਹੜੇ ਦਸ ਰੁਪਏ ਦੇ ਇੱਕ ਰੁਪਿਆ ਵੀ ਨਹੀਂ ਖਰਚ ਸਕਦੇ ਵਿਚਾਰੇ, ਸਵੇਰੇ ਆਟਾ ਕਮਾ ਕੇ ਸ਼ਾਮ ਨੂੰ ਖਾਣਾ ਜਿਨ੍ਹਾਂ ਨੇ, ਉਹ ਲੋਕ ਕੀ ਕਰਨਗੇ?
ਇਹ ਸਾਰੇ ਜਿਹੜੀ ਪੀਰਖਾਨਾ ਬਸਤੀ ਆ, ਦਿਹਾੜੀਦਾਰ ਆ, ਕੋਈ ਸਬਜ਼ੀ ਵੇਚਦਾ, ਕੋਈ ਰਕਸ਼ਾ ਚਲਾਉਂਦਾ, ਕੋਈ ਮਜ਼ਦੂਰੀ ਕਰਦਾ, ਇਧਰ ਸਾਰੇ ਗਰੀਬ ਲੋਕ ਆ, ਤਾਂ ਹੀ ਇਨਸਾਰ ਨਹੀਂ।
ਬਿਲਕੁਲ ਦਿਹਾੜੀਦਾਰ ਹੈ ਜੀ।
ਜੇ ਧਨਾੜ ਕੋਈ ਬੰਦਾ ਰਹਿੰਦਾ ਹੁੰਦਾ ਤੇ ਅੱਜ ਨੂੰ ਇਹ ਸੜਕ ਦੇ ਉੱਤੇ ਤਿਉਂਕਾ ਪਾਣੀ ਨਹੀਂ ਹੋਣਾ ਸੀ।
ਜੇ ਤੁਸੀਂ ਦੇਖਦੇ ਹੋ ਜੀ, ਹਰੇਕ ਜੈਤੋ ਮੰਡੀ ਦੇ ਵਿੱਚ, ਹਰੇਕ ਧਰਨੇ ਦੇ ਵਿੱਚ ਸੇਠ ਲੋਕ ਹੈ, ਮੈਂ ਵੀ ਵਿੱਚ ਹਾਂ ਉਹਨਾਂ ਦੇ, ਸਾਡੇ ਵੀ ਘਰ ਉਧਰ ਚੰਗੇ ਵਾਲੇ ਪਾਸੇ ਹੈਗੇ ਆ, ਮੈਂ ਨਹੀਂ ਕਹਿੰਦਾ। ਅੱਥ ਨੂੰ ਸੁਣਵਾਈ ਹੈ ਜਦੋਂ ਧਰਨਾ ਲਾਤਾ, ਜਦੋਂ ਕੋਈ ਸਿਫਾਰਸ਼ ਪੈ ਗਈ, ਜਦੋਂ ਕੁਝ ਹੋ ਗਿਆ।
ਜਾਂ ਵੋਟਾਂ ਹੋਈਆਂ, ਵੋਟਾਂ ਤੋਂ ਇੱਕ ਮਹੀਨਾ ਪਹਿਲਾਂ ਇਹ ਸੜਕ ਐਂ ਚਮਕੂਗੀ, ਵੇਖੋ ਤੁਸੀਂ ਇੱਕ
ਵੋਟਾਂ ਤਾਂ ਹੁਣ ਵੀ ਨਵੰਬਰ ਚ ਆ ਗਈਆਂ ਸਰ, ਨੋਟੀਫਿਕੇਸ਼ਨ ਹੋ ਗਿਆ ਪੰਜਾਬ ਸਰਕਾਰ ਦਾ, ਨਵੰਬਰ ਮਹੀਨੇ 'ਚ ਵੋਟਾਂ ਹੀ ਹੈ।
ਵੇਖ ਲਓ ਫਿਰ ਵੋਟਾਂ ਮੂਹਰੇ ਤੁਹਾਨੂੰ ਜਦੋਂ ਆਉਣਗੇ,
ਫਿਰ ਵੋਟਾਂ ਤੋਂ ਦੋ ਮਹੀਨੇ ਜ਼ਿੰਦਗੀ ਫੇਰ ਉਹੇ ਜੀ ਰਹੂਗੀ, ਫੇਰ ਉਹੇ ਜਾ।
ਉਦੋਂ ਬਾਅਦ ਨਰਕ ਭਰੀ ਫੇਰ।
ਅਸੀਂ ਤਾਂ ਮਰਨਾ ਹੀ ਮਰਨਾ, ਕੁੱਤੇ ਦੀ ਮੌਤ, ਗੱਲ ਮੁੱਕਦੀ ਹੈ। ਸੱਠ ਮਹੀਨੇ ਪ੍ਰਸ਼ਾਸਨ ਦੇ ਹੈ, ਸਾਡੇ ਹੈ, ਦੋ ਮਹੀਨੇ ਆਉਂਦੇ ਸਾਡੇ ਕੋਲੇ, ਬਸ ਅਠਵੰਜਾ ਮਹੀਨੇ ਮੌਜਾਂ ਕਰਦੇ ਹੈ।
ਮੈਂ ਜੀ ਸੋਚਣਾ ਕਰਨਾ ਚਾਹੁੰਦਾ ਕਮੇਟੀ ਵਾਲੇ ਨੂੰ, ਨਗਰ ਕੌਂਸਲ ਵਾਲੇ ਨੂੰ ਵੀ ਆਹ ਜਿਹੜੇ ਸਾਡੀ ਗਡਾਊਨ ਦੇ ਕੋਲੇ ਪਾਣੀ ਭਰਦਾ, ਇਹ ਇਹਦਾ ਨਿਕਾਸ ਤਿੰਨ ਦਿਨਾਂ ਦੇ ਵਿੱਚ ਕੀਤਾ ਜਾਵੇ, ਜਾਂ ਨਹੀਂ ਤਾਂ ਭਾਈ ਹਰ ਇੱਕ ਚੌਕ ਦੇ ਵਿੱਚ ਮੁਰਦਾਬਾਦ ਜਿੰਦਾਬਾਦ ਬੁਲਾਈ ਜਾਏਗੀ। ਹਰ ਇੱਕ ਕਾਲੀ ਝੰਡੀ ਦੇ ਵਿੱਚ ਮੁਸਾਫਿਰ ਹੋਊਗਾ ਪ੍ਰਦਰਸ਼ਨ ਤੇ ਮੁੜ ਕੇ ਇਕੱਠ ਹੋਊਗਾ। ਫਿਰ ਕੱਲ੍ਹ ਨੂੰ ਨਾ ਕਿਹੋ ਵੀ ਸਾਡੇ ਖਿਲਾਫ ਇਹ ਕਾਰਵਾਈ ਕੀਤੀ ਸੀ। ਪੰਦਰਾਂ ਅਗਸਤ ਅਸੀਂ ਐ ਨਹੀਂ ਮੰਨਣੀ, ਐ ਸੋਚਦੇ ਆ ਵੀ ਪੰਦਰਾਂ ਅਗਸਤ ਕਿਸ ਹਿਸਾਬ ਨਾਲ ਮੰਨਣੇ ਚਾਹੁੰਦੇ ਆ, ਪਰ ਇਹ ਮਨਾਉਣਾ ਨਹੀਂ ਚਾਹੁੰਦੇ। ਅਸੀਂ ਤਾਂ ਨਰਕ ਦੇ ਵਿੱਚ ਡੁੱਬੇ ਪਏ ਆ। ਸਾਡੀਆਂ ਗੱਡੀਆਂ ਵੀ ਦੋ ਤਿੰਨ ਪਲਟ ਗਈਆਂ ਐ। ਸਾਡਾ ਸਮਾਨ ਇੰਨਾ ਆਉਂਦਾ, ਅਰਬੋਂ ਰੁਪਈਆ ਸਮਾਨ ਲਿਆਉਂਦੇ ਆ ਤੋ ਮਿੱਟੀ ਹੋ ਜਾਂਦਾ ਸਾਡਾ ਪਾਣੀ 'ਚ ਡਿੱਗ ਕੇ।
ਪ੍ਰਧਾਨ ਜੀ, ਜੇਕਰ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਦਾ, ਪ੍ਰਸ਼ਾਸਨ ਨਹੀਂ ਤੁਹਾਡੇ ਤੱਕ ਪਹੁੰਚਦਾ, ਤੁਹਾਡਾ ਅਗਲਾ ਸੰਘਰਸ਼ ਕੀ ਹੋਊਗਾ?
ਸਾਡਾ ਸੰਘਰਸ਼ ਇਹੀ ਆ, ਅਸੀਂ ਧਰਨਾ ਦੇਵਾਂਗੇ। ਸਾਡਾ ਪੰਦਰਾਂ ਅਗਸਤ ਕਿਸ ਤਰੀਕ ਦਾ ਆਜ਼ਾਦੀ ਦਿਨ ਸਾਡਾ ਕਿਸ ਤਰੀਕ ਦਾ, ਅਸੀਂ ਉਸ ਦਿਨ ਅਣਮਿੱਥੇ ਲਈ ਅਸੀਂ ਧਰਨਾ ਦੇਵਾਂਗੇ। ਸਾਡਾ ਜੇ ਆਹ ਤਿੰਨਾਂ ਚਾਰਾਂ ਦਿਨਾਂ ਦੇ ਮਸਲਾ ਹੱਲ ਨਾ ਹੋਇਆ ਤਾਂ, ਕਿਉਂ ਇੱਥੋਂ ਮਹੱਲਾ ਵਾਸੀ ਬਹੁਤ ਜ਼ਿਆਦਾ ਦੁਖੀ ਹੈ। ਆ ਬੱਚੇ ਦੇਖੋ, ਇਹਨਾਂ ਦੀਆਂ ਅੱਖਾਂ ਦੇਖੋ, ਸਾਰੇ ਬੱਚੇ ਬਿਮਾਰ ਪਏ ਆ ਬਿਮਾਰੀ ਦੇ ਨਾਲ, ਕਿ ਕਿਸੇ ਨੂੰ ਕੋਈ ਮਲੇਰੀਆ ਹੋਇਆ ਪਿਆ ਜਾਂ ਕੋਈ ਅੱਖਾਂ ਆਈਆਂ ਪਈਆਂ, ਕਿ ਸਿਰਫ ਇਹ ਪਾਣੀ ਦੀ ਵਜ੍ਹਾ ਨਾਲ। ਕੋਈ ਸੀਵਰੇਜ ਸਾਰਾ ਸਾਰਾ ਉਛਲੀ ਜਾਂਦਾ। ਤੁਸੀਂ ਕੈਮਰਾ ਮਾਰ ਕੇ ਦਿਖਾਇਆ ਕਿ ਸਕਰੀਨ ਦੇ ਵਿੱਚ ਵੇਖਿਆ ਤੁਸੀਂ, ਸਾਰਾ ਉਛਲਿਆ ਵਾ ਪਾਣੀ ਦੇ ਛੱਪੜ ਬਣੇ ਪਏ ਆ। ਕਹਿਣਾ ਜੇ ਸਾਡਾ ਮਸਲਾ ਹੱਲ ਨਾ ਹੋਇਆ ਤਿੰਨਾਂ ਚਾਰਾਂ ਦਿਨਾਂ ਦੇ ਵਿੱਚ, ਪੰਦਰਾਂ ਤਰੀਕ ਨੂੰ ਅਸੀਂ ਉਦੋਂ ਅਸੀਂ ਧਰਨਾ ਦੇਵਾਂਗੇ ਅਣਮਿੱਥੇ ਲਈ, ਕਿਸੇ ਜਗ੍ਹਾ ਤੇ ਲਾ ਸਕਦੇ।
ਪੰਦਰਾਂ ਅਗਸਤ ਨੂੰ,
ਪੰਦਰਾਂ ਅਗਸਤ ਨੂੰ ਅਸੀਂ ਧਰਨਾ ਦੇਵਾਂਗੇ। ਹਾਂ, ਜੇ ਤਿੰਨਾਂ ਦਿਨਾਂ ਚਾਰਾਂ ਦਿਨਾਂ ਵਿੱਚ ਸਾਡਾ ਮਸਲਾ ਹੱਲ ਨਾ ਹੋਇਆ ਤਾਂ।
ਆਹ ਵੇਖੋ ਜਿਹੜੇ ਮਜ਼ਦੂਰ ਆ, ਆਹ ਜਵਾਕ ਵੇਖੋ ਇੱਧਰ, ਇੱਕ ਆਹ ਪਾਣੀ ਵੇਖੋ ਕਿੰਨਾ ਗੰਦਾ। ਇਹ ਗਰੀਬਾਂ ਨੂੰ ਬਿਮਾਰੀ ਨਾਲ ਲੱਗੂ ਤਾਂ ਹੋਰ ਕੀ ਲੱਗੂ। ਇਹ ਸੜਕ ਵੇਖੋ ਸਾਰੀ ਮੇਰੇ ਹਿਸਾਬ ਨਾਲ ਦੋ ਤਿੰਨ ਕਰਮਾਂ ਦੀ ਆ, ਤੇ ਜਿਹੜੇ ਪੂਰੀ ਪਾਣੀ ਨਾਲ ਭਰੀ ਆ, ਪਾਣੀ ਵੇਖੋ ਫੁੱਟ ਫੁੱਟ ਪਾਣੀ ਦੇ ਵਿੱਚ ਆ ਗਰੀਬ ਲੋਕ ਜਾ ਰਹੇ ਨੇ। ਸ਼ਰਮ ਚਾਹੀਦੀ ਹੈ ਪ੍ਰਸ਼ਾਸਨ ਨੂੰ ਮਾੜੀ ਮੋਟੀ।
ਵੇਖਣਾ ਚਾਹੀਦਾ। ਉਧਰ ਵੇਖੋ, ਕੰਧ ਦੇ ਨਾਲ ਫੁੱਟ ਫੁੱਟ ਪਾਣੀ ਹੈ। ਜੇ ਉਹ ਕੰਧ ਨਾਲ ਡਿੱਗੂ ਤਾਂ ਹੋਰ ਕਿ। ਉਹ ਵਿਚਾਰੇ ਨੇ ਜਿਹੜੀ ਜਿਹਦੀ ਇਹ ਦੀਵਾਰ ਬਣੀ ਹੋਈ ਹੈ, ਜਾਣੀ ਕਿ ਫੈਕਟਰੀ ਬਣੀ ਹੋਈ ਹੈ, ਉਹਨੇ ਆਪਦੀ ਮਿੱਟੀ ਸਿੱਟੀ ਹੈ ਕਿ ਸ਼ਾਇਦ ਮੇਰੀ ਜਿਹੜੀ ਕੰਧ ਹੈ ਉਹ ਬਚ ਜਾਵੇ, ਉਹਦੇ 'ਚ ਪਾਣੀ ਨਾ ਪਵੇ। ਇੱਧਰ ਵੀਰ ਦਾ ਝੋਨਾ ਹੈ, ਇਹਨੇ ਵੱਟ ਲਾ ਛੱਡੀ ਹੈ, ਇਹ ਕਹਿੰਦਾ ਮੇਰਾ ਝੋਨਾ ਨਾ ਮਰ ਜਾਏ, ਅੱਗੇ ਮੇਰੀ ਕਣਕ ਮਰ ਗਈ। ਦੱਸੋ ਫਿਰ ਹੋਊ ਤਾਂ ਹੋਊ, ਹੱਲ ਕੀ ਹੈ ਇਹਦਾ? ਹੱਲ ਕਿਵੇਂ ਹੋਊਗਾ? ਪ੍ਰਸ਼ਾਸਨ ਨੂੰ ਇਹ ਪਾਣੀ ਹੈ ਕਿਸੇ ਨਾ ਕਿਸੇ ਪਾਸੇ ਇਹਦੀ ਨਿਕਾਸੀ ਕਰਨੀ ਚਾਹੀਦੀ ਹੈ। ਇੱਕ ਸੀਵਰੇਜ ਬੋਰਡ ਨੇ ਜਾਣੀ ਕਿ ਸੀਵਰੇਜ ਪਾਈਪਾਂ ਪਾ ਕੇ ਲੋਕਾਂ ਦੀਆਂ ਅੱਖਾਂ ਪੂੰਝਦੀਆਂ ਵੀ ਸੀਵਰੇਜ ਪੈ ਗਿਆ ਮੰਡੀ ਦੇ ਵਿੱਚ। ਕੋਈ ਸੀਵਰੇਜ ਨਹੀਂ ਚੱਲਦਾ ਕਿਸੇ ਪਾਸੇ, ਸਾਰੇ ਪਾਸੇ ਡੈਮੇਜ ਆ, ਬੰਦ ਪਈਆਂ ਜਿੰਨੀਆਂ ਵੀ ਪਾਈਪਾਂ ਪਾਈਆਂ। ਇੰਨਾ ਪੈਸਾ ਜੈਤੋ ਦੇ ਵਿੱਚ ਆਇਆ ਸੀ, ਪਤਾ ਨਹੀਂ ਕਿੱਧਰ ਗਮਨ ਕਰਤਾ, ਕੌਣ ਖਾ ਗਿਆ, ਕਿੱਧਰ ਗਿਆ, ਕਿੱਧਰ ਨਹੀਂ ਗਿਆ। ਕਿਸੇ ਪਾਸੇ ਜਾ ਵੜੋ, ਜੈਤੋ ਦੀ ਕਿਸੇ ਗਲੀ 'ਚ ਜਾ ਵੜੋ, ਕਿਸੇ ਮਹੱਲੇ 'ਚ ਜਾ ਵੜੋ, ਕੋਈ ਕਿ ਜਾਣੀ ਕਿ ਸੀਵਰੇਜ ਨਹੀਂ ਚੱਲਦਾ, ਸਾਰੇ ਪਾਸੇ ਬੰਦ ਪਿਆ। ਇੱਕ ਵਾਰੀ ਫੇਰ ਮੈਂ ਕੈਮਰਾਮੈਨ ਨੂੰ ਕਹਿੰਦਾ ਇੱਧਰ ਆਇਆ ਬਈ ਅੱਗੇ, ਆਹ ਦਿਖਾਓ ਲੈ ਕਿੱਡਾ ਯਾਰ। ਮੈਂ ਕਹਿੰਦਾ ਇੱਧਰ ਗਰੀਬ ਲੋਕ ਲੰਘਣਗੇ ਕਿਵੇਂ, ਕਿਵੇਂ ਜਾਣਗੇ ਗਰੀਬ ਲੋਕ? ਨਜਾਇਜ਼ ਧੱਕਾ। ਆ ਕੇ ਵੇਖੋ ਤਾਂ ਸਹੀ, ਇਹ ਜੈਤੋ ਆ, ਇਹ ਬਿਹਾਰ ਨਹੀਂਗਾ। ਇਹ ਲੋਕ ਜਿਹੜੇ ਰਹਿ ਰਹੇ ਆ ਵਿਚਾਰੇ ਮਜ਼ਦੂਰ ਇੱਥੇ, ਇਹ ਮਜ਼ਦੂਰ ਬਾਹਰੋਂ ਜਾਣੀ ਕਿ ਪ੍ਰਵਾਸੀ ਆ ਕੇ ਵਸੇ ਹੋਏ ਨੇ, ਤਾਂ ਕਰਕੇ ਇਹਨਾਂ ਨਾਲ ਧੱਕਾ। ਜੇਕਰ ਇਹੀ ਇੱਥੇ ਪੰਜਾਬੀ ਰਹਿੰਦੇ ਹੁੰਦੇ ਨਾ, ਹੁਣ ਸ਼ਾਇਦ ਇਹ ਮਾੜਾ ਮੋਟਾ ਹੱਲ ਹੋਇਆ ਹੋਣਾ ਸੀ। ਇੱਧਰ ਦੇਖੋ, ਆਹ ਲੈ ਸ਼ਟਰ ਹੀ ਬੰਦ ਪਿਆ ਬਾਈ ਦੇ, ਸ਼ਟਰਾਂ ਦੇ ਵਿੱਚ ਪਾਣੀ ਭਰੀ ਜਾਂਦਾ। ਉਹ ਸ਼ਟਰ ਬੰਦ ਕਰਕੇ ਚਲਾ ਗਿਆ, ਕਹਿੰਦਾ ਮੈਂ ਕੀ ਕਰਾਂ। ਆਹ ਵੇਖੋ ਲੈ ਕਿੱਡਾ ਯਾਰ, ਇੱਥੇ ਤਾਂ ਮੇਰੇ ਹਿਸਾਬ ਨਾਲ ਪਾਣੀ ਜ਼ਿਆਦਾ ਹੋਊਗਾ ਬਾਈ ਜੀ। ਇੱਥੇ ਤਾਂ ਪਾਣੀ ਮੇਰੇ ਹਿਸਾਬ ਨਾਲ ਦੋ ਦੋ ਫੁੱਟ ਹੋਊਗਾ ਪਾਣੀ ਇੱਥੇ ਇੱਥੇ ਦਾ। ਹੈਂ, ਅੱਛਾ ਤੁਹਾਡਾ ਵਾਹਣ ਇੱਥੇ ਨਾਲ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਵਿੱਕੀ ਇੱਧਰ ਆਓ, ਇੱਕ ਮਿੰਟ ਖੜੋ, ਇੱਧਰ ਦਿਖਾਓ ਲੋ, ਅੱਗੇ ਆਇਓ, ਅੱਗੇ ਅੱਗੇ ਬਜ਼ੁਰਗੋ, ਇੱਥੇ ਡਿੱਗਣਾ ਪਿਆ, ਵੇਖੋ ਕਿੰਨਾ ਪਾਣੀ ਹੈ ਯਾਰ। ਸ਼ਰਮ ਚਾਹੀਦੀ ਹੈ ਮਾੜੀ ਮੋਟੀ। ਇਹ ਗਰੀਬ ਲੋਕ ਰਹਿੰਦੇ ਤਾਂ ਕਰਕੇ ਨਹੀਂ ਇਹਨਾਂ ਦੀ ਸੁਣਵਾਈ ਹੁੰਦੀ।